ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ, ਆ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ, ਇਹਦੀ ਲੋਕੇਸ਼ਨ ਰਹੇਗੀ Y P S market, new officer colony, ਦੋ ਸੌ ਛੱਬੀ ਗਜ਼ ਦੇ ਵਿੱਚ ਇਹ ਕੋਠੀ ਰਹਿਣ ਵਾਲੀ ਹੈ। ਇਹਦੇ ਵਿੱਚ ਤੁਹਾਨੂੰ ਖੁੱਲੀ ਡੁੱਲੀ ਦੋ ਗੱਡੀਆਂ ਦੀ ਪਾਰਕਿੰਗ ਮਿਲ ਜੂਗੀ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਚਾਰ ਬੈੱਡਰੂਮ, ਚਾਰ ਬਾਥਰੂਮ, ਦੋ ਕਿਚਨ, ਆਪਣਾ ਇੱਕ ਕਿਚਨ। ਤੇ ਜਿਹੜਾ ਇਹਦਾ ਤੁਸੀਂ ਕੰਮ ਦੇਖ ਰਹੇ ਹੋ ਵੁਡਨ ਦਾ, ਸਾਰਾ ਸਾਗਵਾਨ ਦਾ ਹੋਇਆ ਹੋਇਆ। ਮੇਨ ਐਂਟਰੀ ਬੜੀ ਸੋਹਣੀ ਆ, ਆਜੋ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਤੁਸੀਂ ਲੌਬੀ ਦੇ ਵਿੱਚ ਐਂਟਰ ਹੋਵੋਗੇ, ਲੌਬੀ ਤੁਹਾਨੂੰ ਪੂਰੀ ਖੁੱਲੀ ਡੁੱਲੀ ਮਿਲ ਜੂਗੀ। ਡਾਊਨ ਸੀਲਿੰਗ ਵਗੈਰਾ ਸਾਰੀ ਪ੍ਰੋਪਰ ਵਧੀਆ ਹੋਈ ਹੋਈ ਆ। ਸਾਹਮਣੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਤੇ ਇਸ ਸਾਈਡ ਤੁਸੀਂ ਦੇਖੋਗੇ ਐਲ ਈ ਡੀ ਪੈਨਲ ਬਹੁਤ ਸੋਹਣਾ ਬਣਿਆ ਹੋਇਆ, ਨਾਲ ਕਰੋਕਰੀ ਰੱਖਣ ਨੂੰ ਆਪਣੀ ਪੈਨੇਟਰੀ ਵੀ ਛੋਟੀ ਬਣੀ ਹੋਈ ਆ। ਤੇ ਤੁਹਾਨੂੰ ਦਿਖਾਉਂਦੇ ਆ ਡਰਾਇੰਗ ਰੂਮ। ਡਰਾਇੰਗ ਰੂਮ ਦੀ ਐਂਟਰੀ ਦੇਖੋਗੇ ਤੁਸੀਂ, ਬਹੁਤ ਸੋਹਣੀ ਕਲਾਸਿਕ ਲੁੱਕ ਦੇ ਵਿੱਚ ਬਣੀ ਹੋਈ ਆ। ਡਿੱਕੋ ਪੇਂਟ ਵਗੈਰਾ ਪ੍ਰੋਪਰ ਸਾਰਾ ਵਧੀਆ ਹੋਇਆ ਹੋਇਆ। ਇਹਦੇ ਵਿੱਚ ਵੀ ਤੁਹਾਨੂੰ ਡਾਊਨ ਸੀਲਿੰਗ ਮਿਲ ਜੂਗੀ, ਵਾਲਪੇਪਰ ਸਾਈਡ ਤੇ ਲੱਗਿਆ ਹੋਇਆ ਤੇ ਲਾਈਟਿੰਗ ਵਗੈਰਾ ਬਹੁਤ ਸੋਹਣੀ ਹੋਈ ਹੋਈ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕੋਠੀ ਦੀ ਕਿਚਨ, ਜੋ ਕਿ ਮੇਨ ਹੁੰਦੀ ਹੈ। ਕਿਚਨ ਵੀ ਤੁਹਾਨੂੰ ਪੂਰੀ ਖੁੱਲ੍ਹੀ ਡੁੱਲੀ ਮਿਲ ਜੂਗੀ, ਡਾਈਨਿੰਗ ਏਰੀਆ ਮਿਲ ਜੂਗਾ ਤੁਹਾਨੂੰ ਨਾਲ ਹੀ ਖੁੱਲ੍ਹਾ ਡੁੱਲਾ ਪ੍ਰੋਪਰ। ਤੇ ਕਿਚਨ ਦੇ ਵਿੱਚ ਵੀ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ। ਇਸ ਸਾਈਡ ਪੈਨੇਟਰੀ ਬਣੀ ਹੋਈ ਹੈ, ਕਰੋਕਰੀ ਵਗੈਰਾ ਸਾਰੀ ਪ੍ਰੋਪਰ ਵਧੀਆ ਹੈ ਨਾ, ਰੱਖਣ ਲਈ ਉਹ ਚੀਜ਼ ਬਣੀ ਹੋਈ ਹੈ। ਚਿਮਣੀ ਵਿੱਚ ਹੀ ਮਿਲੂਗੀ ਇਹਦੀ। ਗੈਸ ਵਗੈਰਾ ਜੋ ਤੁਸੀਂ ਦੇਖ ਰਹੇ ਹੋ, ਟੈਂਡਮ ਵਗੈਰਾ ਪ੍ਰੋਪਰ ਸਾਰੇ ਵਧੀਆ ਪਏ ਹੋਏ ਨੇ। ਤੇ ਇੱਧਰ ਤੁਸੀਂ ਦੇਖੋਗੇ ਸ਼ੈਂਕ ਦੇ ਉੱਪਰ ਮਿਕਸਚਰ ਨੇ, ਕੋਈ ਸਿੰਪਲ ਨਹੀਂ ਹੈਗੇ, ਜੈਗਵਾਰ ਐਸੈਸਰੀ ਦੇ ਰਹਿਣ ਵਾਲੀ ਹੈ ਸਾਰੀ। ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਕੋਠੀ ਦਾ ਫਸਟ ਬੈੱਡਰੂਮ। ਜਿਵੇਂ ਐਂਟਰ ਹੋਵੋਗੇ, ਐਂਟਰੀ ਬੜੀ ਸੋਹਣੀ ਬਣੀ ਹੋਈ ਹੈ। ਤੇ ਜਿਹੜੀ ਇਹਦੀ ਐਂਟਰੀ ਹੈ, ਉਹਦੇ ਸਾਹਮਣੇ ਦੀਵਾਰ ਮਿਲ ਜੂਗੀ ਤੁਹਾਨੂੰ। ਇੱਥੇ ਵੀ ਡੈਕੋਰੇਸ਼ਨ ਲਈ ਬਹੁਤ ਸੋਹਣੀ ਬਣੀ ਹੋਈ ਹੈ। ਇਹ ਆ ਗਿਆ ਜੀ ਆਪਣਾ ਫਸਟ ਬੈੱਡਰੂਮ। ਫਸਟ ਬੈੱਡਰੂਮ ਦੇਖੋਗੇ, ਬਹੁਤ ਸੋਹਣਾ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬੈੱਡ ਇਹਦੇ ਵਿੱਚ ਤੁਹਾਨੂੰ ਵਿੱਚ ਹੀ ਮਿਲੇਗਾ। ਸਾਹਮਣੇ ਐਲ ਈ ਡੀ ਪੈਨਲ ਆ ਗਿਆ, ਡਾਊਨ ਸੀਲਿੰਗ ਹੋਈ ਹੋਈ ਹੈ। ਤੇ ਇਸ ਸਾਈਡ ਆ ਗਿਆ ਜੀ ਆਪਣਾ ਡਰੈਸਿੰਗ। ਡਰੈਸਿੰਗ ਤੁਸੀਂ ਦੇਖੋਗੇ ਪ੍ਰੋਪਰ ਖੁੱਲ੍ਹਾ ਡੁੱਲਾ, ਕੱਪਬੋਰਡ ਫੁੱਲ ਹਾਈਟ ਦੇ ਬਣੇ ਹੋਏ ਨੇ, ਮਿਰਰ ਵਗੈਰਾ ਸਾਰਾ ਪ੍ਰੋਪਰ ਲੱਗਿਆ ਹੋਇਆ। ਤੇ ਉਸ ਸਾਈਡ ਸਾਹਮਣੇ ਮਿਲ ਜੂਗਾ ਜੀ ਅਟੈਚ ਬਾਥਰੂਮ। ਇਹ ਵੀ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ ਤੁਹਾਨੂੰ। ਜਿਹੜੀ ਇਹਦੀ ਟਾਇਲ ਹੈ, ਪ੍ਰੋਪਰ ਛੱਤ ਤੱਕ ਲੱਗੀ ਹੋਈ ਹੈ। ਇਹ ਜਿੰਨੀ ਵੀ ਐਸੈਸਰੀ ਹੈ ਸਾਰੀ ਤੁਹਾਨੂੰ ਜੈਗਵਾਰ ਦੀ ਮਿਲ ਜੂਗੀ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਦੂਜਾ ਬੈੱਡਰੂਮ। ਇਹਦੇ ਨਾਲ ਹੀ ਬਿਲਕੁਲ ਆ ਜਾਏਗਾ ਦੂਜਾ ਬੈੱਡਰੂਮ। ਇਹ ਵੀ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ ਪ੍ਰੋਪਰ ਵਧੀਆ। ਜਿਵੇਂ ਆਪਾਂ ਐਂਟਰ ਹੁੰਦੇ ਹਾਂ ਦੂਜੇ ਬੈੱਡਰੂਮ ਦੇ ਵਿੱਚ, ਇਹ ਵੀ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ। ਇਹਦੇ ਵਿੱਚ ਵੀ ਡਾਊਨ ਸੀਲਿੰਗ ਵਗੈਰਾ ਪ੍ਰੋਪਰ ਹੋਈ ਹੋਈ ਹੈ। ਤੇ ਇਸ ਸਾਈਡ ਆ ਗਿਆ ਜੀ ਐਲ ਈ ਡੀ ਪੈਨਲ। ਵੈਂਟੀਲੇਸ਼ਨ ਲਈ ਵਿੰਡੋ ਪ੍ਰੋਪਰ ਬਣੀ ਹੋਈ ਹੈ, ਕਰਟਨ ਵਗੈਰਾ ਸਾਰੇ ਲੱਗੇ ਹੋਏ ਨੇ। ਇੱਧਰ ਆ ਗਿਆ ਜੀ ਡਰੈਸਿੰਗ। ਇਹਦੇ ਵਿੱਚ ਵੀ ਤੁਹਾਨੂੰ ਸੈਪਰੇਟ ਡਰੈਸਿੰਗ ਮਿਲ ਜੂਗਾ, ਨਾਲ ਆਪਣਾ ਕੱਪਬੋਰਡ ਵੀ ਬਣੇ ਹੋਏ ਨੇ। ਤੇ ਇਸ ਸਾਈਡ ਫੁੱਲ ਹਾਈਟ ਦੇ ਕੱਪਬੋਰਡ ਬਣੇ ਹੋਏ ਨੇ। ਇਹਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਬਾਥਰੂਮ, ਜਿਹੜਾ ਦੂਜੇ ਬੈੱਡਰੂਮ ਦੇ ਨਾਲ ਅਟੈਚ ਰਹੇਗਾ। ਇਹਦੀ ਵੀ ਟਾਇਲ ਤੁਸੀਂ ਦੇਖੋਗੇ ਫੁੱਲ ਹਾਈਟ ਤੱਕ ਛੱਤ ਤੱਕ ਲੱਗੀ ਹੋਈ ਆ। ਬਾਥਰੂਮ ਦੇ ਵਿੱਚ ਵੀ ਤੁਹਾਨੂੰ ਡਾਊਨ ਸੀਲਿੰਗ ਮਿਲ ਜੂਗੀ ਜੀ। ਤੇ ਆਹ ਜਿਹੜਾ ਤੁਸੀਂ ਦੇਖਿਆ ਕੋਠੀ ਦਾ ਜੀ ਗਰਾਊਂਡ ਫਲੋਰ ਸੀ, ਇਹਦੇ ਵਿੱਚ ਤੁਹਾਨੂੰ ਦੋ ਬੈੱਡਰੂਮ, ਦੋ ਬਾਥਰੂਮ, ਡਰਾਇੰਗ ਰੂਮ, ਕਿਚਨ ਇਹ ਆਪਣਾ ਇਹਦੇ ਵਿੱਚ ਮਿਲ ਜਾਂਦਾ। ਤੇ ਤੁਹਾਨੂੰ ਹੁਣ ਦਿਖਾਉਂਦੇ ਹਾਂ ਦੂਜਾ ਫਲੋਰ। ਪੌੜੀਆਂ ਤੁਸੀਂ ਦੇਖੋਗੇ ਅੰਦਰ ਦੀਆਂ, ਇਹਦੇ ਉੱਪਰ ਵੀ ਟਫਨ ਵਗੈਰਾ ਪ੍ਰੋਪਰ ਲੱਗਿਆ ਹੋਇਆ। ਇਹ ਆ ਗਏ ਜੀ ਆਪਾਂ ਦੂਜੇ ਫਲੋਰ ਤੇ। ਦੂਜੇ ਫਲੋਰ ਤੇ ਤੁਸੀਂ ਦੇਖੋਗੇ ਕਿ ਝੂਮਰ ਵਗੈਰਾ ਬਹੁਤ ਸੋਹਣਾ ਲੱਗਿਆ ਹੋਇਆ ਪੌੜੀਆਂ ਦੇ ਉੱਪਰ, ਡਾਊਨ ਸੀਲਿੰਗ ਵਗੈਰਾ ਪ੍ਰੋਪਰ ਹੋਈ ਹੋਈ ਹੈ। ਇਹਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਜੀ ਪੂਜਾ ਰੂਮ।
ਪੂਜਾ ਰੂਮ ਵੀ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ, ਬੈਠਣ ਲਈ ਸਾਈਡ ਦੇ ਵਿੱਚ ਜਗ੍ਹਾ ਮਿਲ ਜੂਗੀ। ਡਾਊਨ ਸੀਲਿੰਗ ਵਗੈਰਾ ਪ੍ਰੋਪਰ ਸਾਰੀ ਇਹਦੇ ਵਿੱਚ ਹੋਈ ਹੋਈ ਹੈ। ਤੇ ਇਸ ਸਾਈਡ ਆ ਗਿਆ ਜੀ ਆਪਣਾ ਤੀਜਾ ਬੈੱਡਰੂਮ, ਜਿਹੜਾ ਦੂਜੇ ਫਲੋਰ 'ਤੇ ਰਹੇਗਾ। ਇਹ ਵੀ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ ਤੁਹਾਨੂੰ, ਕੱਪ ਬੋਰਡ ਵਗੈਰਾ ਸਾਰੇ ਬਣੇ ਹੋਏ ਨੇ। ਇਹਦੇ ਨਾਲ ਹੀ ਬੈਕ ਸਾਈਡ ਤੁਹਾਨੂੰ ਮਿਲ ਜੂਗਾ attach bathroom, L E D panel proper ਸਾਰੇ ਇਹਦੇ ਵਿੱਚ ਬਣੇ ਹੋਏ ਨੇ। ਤੇ ਇਹਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਜੀ ਚੌਥਾ ਬੈੱਡਰੂਮ। ਇਹ ਆ ਗਿਆ ਜੀ ਆਪਣਾ ਚੌਥਾ ਬੈੱਡਰੂਮ। ਇਹ ਵੀ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ ਪ੍ਰੋਪਰ। ਇਹਦੇ ਵਿੱਚ ਵੀ ਤੁਹਾਨੂੰ ਕੱਪ ਬੋਰਡ ਮਿਲ ਜਾਣਗੇ, ਅਟੈਚ ਬਾਥਰੂਮ ਮਿਲ ਜੂਗਾ, ਡਾਊਨ ਸੀਲਿੰਗ ਵਗੈਰਾ ਹੋਈ ਹੋਈ ਹੈ। ਇਹਦੇ ਨਾਲ ਹੀ ਜੇ ਹਰੇਕ ਬੰਦੇ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਮੈਨੂੰ ਸਟੋਰ ਚਾਹੀਦਾ, ਇੱਧਰ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਸਟੋਰ ਮਿਲ ਜੂਗਾ। ਤੇ ਉਸ ਸਾਈਡ ਆ ਗਏ ਜੀ ਕੱਪ ਬੋਰਡ। ਇਹ ਵੀ ਫੁੱਲ ਹਾਈਟ ਦੇ ਕੱਪ ਬੋਰਡ ਬਣੇ ਹੋਏ ਨੇ। ਇੱਧਰ ਮਿਰਰ ਵਗੈਰਾ ਪ੍ਰੋਪਰ ਲੱਗਿਆ ਹੋਇਆ। ਤੇ ਇੱਧਰ ਆ ਗਿਆ ਜੀ ਚੌਥੇ ਬੈੱਡਰੂਮ ਦੇ ਨਾਲ ਜਿਹੜਾ ਅਟੈਚ ਬਾਥਰੂਮ ਹੈ, ਉਹ ਮਿਲ ਜੂਗਾ। ਇਹਦੇ ਵਿੱਚ ਵੀ ਫੁੱਲ ਹਾਈਟ ਦੀ ਟਾਇਲ, ਡਾਊਨ ਸੀਲਿੰਗ ਵਗੈਰਾ ਸਾਰਾ ਪ੍ਰੋਪਰ ਵਧੀਆ ਕੰਮ ਹੋਇਆ ਹੋਇਆ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਇਹਦੇ ਆਪਣਾ ਬੈਕ ਤੇ ਓਪਨ ਏਰੀਆ। ਇਹਦੇ ਬੈਕ ਸਾਈਡ ਆਪਾਂ ਨੂੰ ਬੈਠਣ ਲਈ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਓਪਨ ਏਰੀਆ ਮਿਲ ਜੂਗਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਟਾਇਲ ਵਗੈਰਾ ਪ੍ਰੋਪਰ ਸਾਰੀ ਲੱਗੀ ਹੋਈ ਹੈ। ਉੱਪਰ ਜਾਣ ਲਈ ਪੌੜੀਆਂ ਵੀ ਬਣੀਆਂ ਹੋਈਆਂ ਨੇ। ਬਾਕੀ ਜੇ ਤੁਹਾਨੂੰ ਕੋਠੀ ਦੀ ਜ਼ਿਆਦਾ ਜਾਣਕਾਰੀ ਚਾਹੀਦੀ ਹੈ, ਸਾਡੇ ਨੰਬਰ 'ਤੇ ਫੋਨ ਕਰ ਸਕਦੇ ਹੋ, ਆਪਾਂ ਤੁਹਾਨੂੰ ਕੋਠੀ ਦਿਖਾ ਦਾਂਗੇ। ਧੰਨਵਾਦ।